ਸਵੇਰੇ 10:30 ਵਜੇ ਇੱਕ ਹਾਦਸਾ ਹੋਇਆ। ਇੱਕ ਬਰੀਜ਼ਾ ਗੱਡੀ ਵਾਲਾ ਸੀਗਾ। ਇਹ RS road Damoria ਪੁਲ ਦੇ ਕੋਲ ਐਕਸੀਡੈਂਟ ਹੋਇਆ ਜੀ। ਇੱਕ ਬਰੀਜ਼ਾ ਗੱਡੀ ਤੇ ਇੱਕ 55 ਸਾਲ ਦਾ ਬਜ਼ੁਰਗ ਸੀਗਾ ਜੀ। ਉਸ ਵੱਲੋਂ 70-80 ਸਪੀਡ 'ਤੇ ਸੀਗਾ ਤੇ ਉਹ ਤੋਂ ਕੀ ਕਹਿੰਦੇ ਬ੍ਰੇਕ ਨਹੀਂ ਲੱਗੀ ਹੈਗੀ ਤੇ ਆਉਂਦੇ ਆਉਂਦੇ ਉਹਨੇ ਚਾਰ ਪੰਜ ਗੱਡੀਆਂ ਦਾ ਨੁਕਸਾਨ ਕੀਤਾ, ਖੰਭਾ ਵੀ ਟੁੱਟਿਆ ਹੋਇਆ, ਇੱਕ ਐਕਟਿਵਾ ਦਾ ਵੀ ਲੋਸ ਕੀਤਾ ਉਹਨੇ ਪੂਰਾ।
ਕਿਹੜੀ ਕਿਹੜੀ ਚੀਜ਼ ਦਾ ਨੁਕਸਾਨ ਹੋਇਆ?
ਇੱਕ ਦੁਕਾਨ ਰਾਣਾ ਇਲੈਕਟ੍ਰੋਨਿਕਸ ਹੈਗੇ ਆ, ਉਹਨਾਂ ਦੀ ਦੁਕਾਨ ਦਾ ਸ਼ਟਰ ਵੀ ਟੁੱਟਿਆ, ਸ਼ੀਸ਼ਾ ਵੀ ਟੁੱਟਿਆ। ਅੱਗੇ ਦੋ ਤਿੰਨ ਐਕਟਿਵਾ ਤੋੜੀਆਂ ਉਹਨਾਂ ਨੇ। ਅੱਗੇ ਆ ਕੇ ਫਿਰ ਉਹਨਾਂ ਨੇ ਖੰਭੇ 'ਤੇ ਮਤਲਬ ਕਿ ਕੀ ਕਹਿੰਦੇ ਆ ਤੋੜਿਆ।
ਤੇ ਲੱਗਦਾ ਕਿ ਮਤਲਬ ਕੋਈ ਲੱਗਦਾ ਕੋਈ ਨਸ਼ਾ ਕੀਤਾ ਹੋਣਾ ਜਾਂ ਕੀ? ਉਹਨਾਂ ਨੂੰ ਪੁੱਛਿਆ, ਕਾਰਨ ਪੁੱਛਿਆ ਜਦੋਂ ਹੋਇਆ?
ਕੁਛ ਡਿਪਰੈਸ਼ਨ 'ਚ ਲੱਗ ਰਹੇ ਸੀਗੇ ਉਹ। ਹਾਂਜੀ।
ਤੇ ਪੁਲਿਸ ਵਗੈਰਾ ਆਈ?
ਪੁਲਿਸ ਆਈ ਸੀ ਜੀ।
ਤੇ ਲੈ ਗਈ ਉਹਨਾਂ ਨੂੰ?
ਹਾਂਜੀ, 4 ਨੰਬਰ ਥਾਣੇ ਲੈ ਗਏ।
ਹੁਣ ਕੀ ਮੰਗ ਕੀ ਕਰਦੇ ਆ, ਮਤਲਬ ਕਿਸ ਤਰ੍ਹਾਂ ਮਤਲਬ ਦੇਖਦੇ ਹੋ?
ਹੁਣ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਸਵੇਰੇ 10:30 ਵਜੇ ਦਾ ਟਾਈਮ ਸੀਗਾ। ਬੰਦਾ ਗੱਡੀ 'ਤੇ ਆਇਆ, ਕਾਫੀ ਸਪੀਡ 'ਤੇ ਸੀਗੀ ਗੱਡੀ, 70-80 ਦੀ ਸਪੀਡ 'ਤੇ ਹੋਣੀ ਜੀ ਗੱਡੀ। ਮਤਲਬ ਪਿੱਛੋਂ ਉਹ ਕੀ ਕਹਿੰਦੇ ਆ ਸਨੀ ਚਿਕਨ ਵਾਲੀ ਸਾਈਡ, ਦਮੋਰੀਆ ਪੁਲ ਸਨੀ ਚਿਕਨ ਵਾਲੀ ਸਾਈਡ ਤੋਂ ਆਇਆ। ਪਿੱਛੇ ਦੋ ਤਿੰਨ ਸਕੂਟਰ ਹੋਰ ਖੜ੍ਹੇ ਸੀ, ਉਹਨਾਂ ਨੂੰ ਵੀ ਘਸੀਟਦਾ ਹੀ ਲੈ ਕੇ ਆਇਆ ਜੀ ਇੱਥੇ ਤੱਕ।
ਜੀ।
ਇਹ ਸਕੂਟਰ ਖੜ੍ਹਾ ਸੀਗਾ ਹਜੇ, ਉਹਨਾਂ ਨੇ ਸਾਡੇ ਵਰਕਰਾਂ ਨੇ ਆ ਕੇ ਕੱਢਿਆ ਹੀ ਸੀਗਾ ਸਕੂਟਰ, ਤੇ ਉਹਨੇ ਬਿਲਕੁਲ ਲਿਆ ਕੇ ਗੱਡੀ ਇਹਦੇ ਵਿੱਚ ਮਾਰੀ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਟੋਟਲ ਲੋਸ ਹੈ ਜੀ, ਇਹ ਟੋਟਲ ਲੋਸ ਹੋ ਗਿਆ। ਐਕਟਿਵਾ ਪੂਰੀ ਕੰਡਮ ਹੈ ਜੀ, ਟੋਟਲ ਲੋਸ ਹੈ।
ਤੇ ਗੱਡੀ ਚਲਾ ਕੌਣ ਰਿਹਾ ਸੀਗਾ?
ਗੱਡੀ ਕੀ ਕਹਿੰਦੇ ਆ, ਇੱਕ ਬਜ਼ੁਰਗ ਹੈਗੇ ਸੀਗੇ, 55-60 ਸਾਲ ਦੇ ਸੀਗੇ, ਉਹ ਚਲਾ ਰਹੇ ਸੀਗੇ।
ਇਕੱਲੇ ਹੀ ਸੀਗੇ?
ਇਕੱਲੇ ਹੀ ਸੀਗੇ ਜੀ।
ਕਿੱਦਾਂ ਹੋਇਆ, ਕਿੱਦਾਂ ਦੱਸਿਆ ਨਹੀਂ ਉਹਨਾਂ ਨੇ?
ਉਹਨਾਂ ਨੇ ਕੋਈ ਦੱਸਿਆ ਨਹੀਂ, ਉਹ ਕਹਿੰਦੇ ਜੀ ਮੇਰੇ ਕੋਲ ਬ੍ਰੇਕ ਨਹੀਂ ਲੱਗੀ, ਰੇਸ 'ਤੇ ਪੈਰ ਦਿੱਤਾ ਗਿਆ। ਹੁਣ ਇਹ ਤਾਂ ਕਹਿ ਨਹੀਂ ਸਕਦੇ ਜੀ, ਕੋਈ ਨਸ਼ਾ ਪਤਾ ਕੀਤਾ ਹੋਣਾ ਜੀ ਉਹਨਾਂ ਨੇ, ਤਾਂ ਹੀ ਇੱਦਾਂ ਹੋਇਆ, ਉੱਦਾਂ ਤਾਂ ਹੋ ਹੀ ਨਹੀਂ ਸਕਦਾ ਜੀ। ਨੁਕਸਾਨ ਤਾਂ ਇਹ ਕਿ ਐਕਟਿਵਾ ਟੋਟਲ ਲੋਸ ਹੋ ਗਈ ਜੀ, ਪਿੱਛੇ ਦੋ ਤਿੰਨ ਕੀ ਕਹਿੰਦੇ ਆ ਐਕਟਿਵਾ ਸਕੂਟਰ ਉਹ ਲੋਸ ਹੋ ਗਏ ਜੀ।
ਕਹਿੰਦੇ ਇੱਕ ਦੁਕਾਨ ਦੇ ਸ਼ਟਰ 'ਚ ਵੀ ਮਾਰ।
ਹਾਂਜੀ, ਉਹ ਪਿੱਛੇ ਹੈ ਜੀ, ਰਾਣਾ ਇਲੈਕਟ੍ਰੋਨਿਕ ਹੈ, ਉਹਨਾਂ ਦੇ ਸ਼ਟਰ 'ਚ ਵੱਜਿਆ ਜੀ।
ਇਹ ਬਿਜਲੀ ਦਾ ਖੰਭਾ?
ਬਿਜਲੀ ਦਾ ਖੰਭਾ ਬਿਲਕੁਲ ਬਿਲਡਿੰਗ ਦੇ ਉੱਪਰ ਆ ਕੇ ਗਿਰਿਆ ਜੀ। ਕੱਲ੍ਹ ਨੂੰ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਸਾਡੀ ਉੱਪਰ ਰਿਹਾਇਸ਼ ਹੈ ਜੀ, ਸਾਡੇ ਛੋਟੇ ਬੱਚੇ ਆ, ਰਿਹਾਇਸ਼ ਹੈ। ਕੱਲ੍ਹ ਨੂੰ 19-21 ਹੋ ਜਾਂਦੀ ਤਾਂ ਕੌਣ ਜ਼ਿੰਮੇਵਾਰ?
ਤੇ
ਪੁਲਿਸ ਆਈ ਸੀਗੀ ਜੀ।
ਬੰਦਾ ਮੌਕੇ ਤੋਂ ਪੁਲਿਸ ਨੇ ਕਾਬੂ ਕਰ ਲਿਆ?
ਹਾਂਜੀ, ਬੰਦਾ ਮੌਕੇ 'ਤੇ ਪੁਲਿਸ ਨੇ ਕਾਬੂ ਕਰ ਲਿਆ ਜੀ।
ਕਿਹੜੇ ਥਾਣੇ ਤੋਂ ਪੁਲਿਸ ਹੈ?
4 ਨੰਬਰ।